ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਇਹ ਬਹੁਤ ਨਿੰਦਣਜੋ ਘਟਨਾ ਹੋਈ ਜੀ ਜੋ ਪੁਸਤ ਮਲਾਜਮਾਂ ਨੇ ਜੋਜਾ ਵਿਹਾਰ ਵੀਡੀਓ ਤੇ ਦੇਖਣ ਨੂੰ ਮਿਲਿਆ ਤੁਨ ਕਿਸਾ ਤੋਂ ਫੜਕੇ ਧੂਣਾ ਮਾਰਨਾ ਘੁੱਟਣਾ ਉਹ ਇੱਕ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਉਹ ਬੰਦਾ ਮਾਨਸਿਕ ਰੋਗੀ ਲੱਗਦਾ ਤੇ ਉਹੋ ਜਿਹੇ ਬੰਦੇ ਨੇ ਇਹੋ ਜਿਹਾ ਵਿਹਾਰ ਕਰਨਾ ਮੇਰੇ ਖਿਆਲ ਬਹੁਤ ਗਲਤ ਸੀਗਾ ਉਹਨੂੰ ਸੀ ਕਿ ਉਹਨੂੰ ਸਮਝਾਇਆ ਬਜਾਇਆ ਜਾ ਸਕਦਾ ਸੀ ਕੋਈ ਹੋਰ ਤਰੀਕਾ ਵਰਤਿਆ ਜਾ ਸਕਦਾ ਸੀ ਤੇ ਉਹਦੀ ਅਸੀਂ ਸੱਜ ਸ਼ਬਦ ਨੇ ਖੇਦੀ ਕਰਦੇ ਆ ਤੇ ਪ੍ਰਸ਼ਾਸਨ ਵੱਸੇ ਅਪੀਲ ਕਰਦੇ ਆ ਤੇ ਤੇ ਸਖਤ ਐਕਸ਼ਨ ਲੈ ਕੇ ਉਹ ਜੋ ਪਰਸਨਾਂ ਲੱਜਨ ਉਹ ਜਿਹੜੀ ਹਰਕਤ ਕੀਤੀ ਉਹਨਾਂ ਨੂੰ برخਾਸਤ ਕੀਤਾ ਜਾਵੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਚਾਹੀਦੀ। ਇਹ ਸਸਪੈਂਡ ਤੇ ਚਲੋ ਜੀ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੀ ਹੁੰਦੀ ਆ ਪਰ ਅਸੀਂ ਸੋਚਦੇ ਹਾਂ ਕਿ ਉਹ ਜੋ 259 ਤਹਿਤ ਉਹਨਾਂ ਤੇ ਕੋ ਮਕਦਮਾ ਵੀ ਕਰਜੋਣਾ ਚਾਹੀਦਾ ਤੇ ਇਦਰੀ ਕਿ ਤਾਂ ਹੀ ਨਾ ਲੋਕਾਂ ਆਮ ਪੂਰੀਏ ਦੁਨੀਆ 'ਚ ਗੱਲ ਫੈਲੀ ਹੋਈ ਆ ਤੇ ਸਾਰੇ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ ਇਸ ਕਰਕੇ ਉਹਨਾਂ ਸਾਰਿਆਂ ਦੇ ਹਿਰਦੇ ਠੰਡੇ ਕਰਨ ਵਾਸਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਇਹ ਇਹ ਦੇਖੋ ਜੀ ਇਹ ਹੁਣ ਗੱਲਬਾਤ ਕਰਨ ਤੋਂ ਲੱਗਦਾ ਕਿ ਥੋੜਾ ਇਹ ਦੇ ਮਾਨਸਿਕ ਤੌਰ ਤੇ ਠੀਕ ਨਹੀਂਗਾ ਇਹ ਜੋ ਬੰਦੇ ਨੇ ਇਹੋ ਜਿਹਾ ਵਿਹਾਰ ਮੇਰੇ ਖਿਆਲ ਹੈ ਕਿ ਠੀਕ ਹੈ ਕਿ ਉਹਨਾਂ ਉੱਪਰ ਕੋਪ ਕੀਤਾ ਗਿਆ ਹੋਊਗਾ ਜਾਂ ਜੋ ਵੀ ਹੋਇਆ ਵੈਸੇ ਗਲਤ ਆ ਪਰ ਪੁਲਿਸ ਮੁਲਾਜ਼ਮਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਮੇਰੇ ਖਿਆਲ ਬਹੁਤ ਵੱਡੀ ਉਹਨਾਂ ਨੇ ਕਿਹਾ ਕਿ ਤੁਸੀਂ ਰਿਪੋਰਟ ਦੇ ਦਿਓ ਉਹਨਾਂ ਵੱਲੋਂ ਰਿਪੋਰਟ ਲਖਾ ਦਿੱਤੀ ਗਈ ਆ ਤੇ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਹੁਣ ਉਮੀਦ ਹੈ ਕਿ ਉਹ ਕਾਰਵਾਈ ਸਹੀ ਅੰਜਾਮ ਤੱਕ ਪਹੁੰਚਾਉਣਗੇ